ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਆ ਜੀ, ਵਧੀਆ। ਅੱਜ ਦੀ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ ਆਪਾਂ, ਤੇ ਟਾਈਮ ਹੋ ਗਿਆ ਜੀ ਚਾਰ, ਸਾਢੇ ਚਾਰ ਹੋ ਗਏ, ਚਾਰ ਕੀ ਵਜੇ, ਸਾਢੇ ਚਾਰ ਤਾਂ ਨਹੀਂ ਹੋਏ। ਤੇ ਆਪਾਂ ਚੱਲੇ ਆਂ ਜੀ, ਫਾਈਨਲੀ ਵਾਹਿਗੁਰੂ ਨੇ ਸੁਣ ਲਈ ਹਨਾ ਆਪਣੀ, ਤੇ ਆਪਾਂ ਨੂੰ ਜਿਹੜੇ ਦਿਨ ਦਾ ਇੰਤਜ਼ਾਰ ਸੀਗਾ ਉਹ ਆ ਗਿਆ ਹਨਾ। ਤੇ ਆਪਾਂ ਲੈਣ ਜਾਂਦੇ ਹਾਂ ਜੀ ਆਪਣੀ ਪੇਮੈਂਟ, ਜਸ਼ਨ ਤੇ ਮੈਂ ਹੁਣ ਜਾਂਦੇ ਹਾਂ
ਬਾਹਲੀ ਠੰਡ ਆ ਗਈ।
ਇੰਨੀ ਠੰਡ ਆ ਗਈ ਕਿ ਅਸੀਂ ਇੰਨੀ
ਅਸੀਂ ਪੇਮੈਂਟ ਕਢਾਉਣ। ਤੇ ਪਹਿਲਾਂ ਤਾਂ ਪਤਾ ਕਰਕੇ ਆਵਾਂਗੇ ਵੀ ਜਸ਼ਨ ਦਾ ਵੀ ਕੜਾ ਹਜੇ ਬਣਿਆ ਜਾਂ ਨਹੀਂ, ਤੇ ਪਹਿਲਾਂ ਕੜੇ ਦਾ ਪਤਾ ਕਰਾਂਗੇ, ਫਿਰ ਪੇਮੈਂਟ ਕਢਾ ਕੇ ਲਿਆਉਣੇ ਆ ਹਨਾ। ਤੇ ਤੇ ਪ੍ਰੀਤ ਤੇ ਜਸ਼ਨ ਨੂੰ ਮੈਂ ਅੱਜ ਕਿਹਾ, ਮੈਂ ਕਿਹਾ ਦੱਸੋ ਕੀ ਖਾਣਾ ਤੁਸੀਂ ਸਵੇਰੇ।
ਇੰਨੀ ਠੰਡ ਆ ਗਈ, ਅਸੀਂ ਕੰਮ ਕੰਮ ਕੇ ਮਰ ਗਏ।
ਮੈਂ ਪੁੱਛਿਆ, ਮੇਰੇ ਕੋਲੇ ਕੱਲ੍ਹ ਮੈਸੇਜ ਆ ਗਿਆ ਸਾਢੇ ਕੁ ਚਾਰ ਵਜੇ ਪੇਮੈਂਟ ਦਾ। ਮੈਂ ਇਹਨਾਂ ਨੂੰ ਪੁੱਛਿਆ ਮੈਂ ਕੀ ਖਾਣਾ ਹੈ, ਤੇ ਪ੍ਰੀਤ ਤਾਂ ਕਹਿੰਦੀ ਮੈਂ ਕੁਲਚੇ ਖਾਣੇ ਆ ਦੋ, ਤੇ ਜਸ਼ਨ
ਪੀਜ਼ਾ।
ਇਹ ਕਹਿੰਦੀ ਮੈਂ ਪੀਜ਼ਾ ਖਾਣਾ। ਮੈਂ ਕਿਹਾ ਅੱਜ ਕੁਛ ਵੀ ਖਾ ਲਓ ਹਨਾ, ਜੋ ਚੀਜ਼ ਤੁਸੀਂ ਮ- ਮੰਗੋਗੇ ਉਹ ਤੁਹਾਨੂੰ ਮੈਂ ਖਵਾ ਦੂੰਗੀ ਅੱਜ।
ਕਿੰਨੀਆਂ ਵੀ
ਤੇ ਬਾਕੀ ਜੀ ਹਨਾ ਜਸ਼ਨ ਦੇ ਕੜੇ ਦਾ ਵੀ ਪਤਾ ਕਰਕੇ ਆਉਣੇ ਆ ਵੀ ਬਣਾਇਆ ਜਾਂ ਬਣਾਇਆ ਨਹੀਂ ਹਜੇ। ਤੇ ਇੱਕ ਵਾਰ ਅਸੀਂ ਮੈਂ ਤੇ ਜਸ਼ਨ ਘਰੋਂ ਤੁਰਦੇ ਆਂ। ਤੇ ਕੱਲ੍ਹ ਬਲੌਗ ਨਹੀਂ ਬਣਿਆ, ਤੁਹਾਨੂੰ ਦੱਸਿਆ ਵੀ ਹਨਾ ਚਿੱਤ ਜਿਹਾ ਅੱਜ ਬਿਲਕੁਲ ਵੀ ਠੀਕ ਨਹੀਂ ਆਏ ਦੇਖ ਕੇ ਹਨਾ, ਵੀ ਕੁਛ ਵੀ ਹੋ ਜਾਂਦਾ ਇਨਸਾਨ ਦਾ, ਕੋਈ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਕਦੋਂ ਕੀ ਹੋ ਜਾਣਾ।
ਕਿਹਦੇ ਵਿੱਚ ਕਿਹੜੀ ਗੋਲੀ ਆ?
ਤੇ ਉਧਰ ਆਪਣੀ ਬੀਬੀ ਉਹ ਬੈਠੀ, ਤੇ ਅੱਗੇ ਮੈਂ ਹੱਸੀ ਜਾਂਦੀ ਹਾਂ, ਮੈਂ ਕਿਹਾ ਬੀਬੀ ਤਾਂ ਮਿੰਟ ਮਾਰਦੀ ਹੁੰਦੀ ਹੈ ਜਦੋਂ ਮੈਂ ਕਿਹਾ ਪੇਮੈਂਟ ਕਢਾਉਣ ਜਾਣਾ ਹੁੰਦਾ।
ਆ ਦੇਖੋ, ਇੱਕ ਵਾਰੀ ਆ ਦੇਖਿਓ।
ਤੇ ਅਸੀਂ ਮੈਂ ਤੇ ਜਸ਼ਨ ਇਹਨੂੰ ਮੈਂ ਅੰਦਰੋਂ ਕੱਢੀ ਨਹੀਂ, ਕਮਰੇ ਚੋਂ ਹੀ ਨਹੀਂ ਬਾਹਰ ਆਉਂਦੀ ਅੱਜ।
ਪ੍ਰੀਤ, ਪ੍ਰੀਤ
ਤੇਰਾ ਟੋਪਾ ਹੈ ਨਹੀਂ?
ਹੈਗਾ।
ਸਤਿ ਸ਼੍ਰੀ ਅਕਾਲ ਬੁਲਾ ਜਸ਼ਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲਓ ਜੀ ਦੇਖਦੇ ਆਪਾਂ ਜਸ਼ਨ ਦਾ ਕੜਾ ਬਣਿਆ ਜਾਂ ਕਿਵੇਂ, ਤੇ ਫਿਰ ਇਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਆ ਕੇ ਹੋਰ ਕੰਮ ਧੰਦੇ ਸ਼ੇਅਰ ਕਰਾਂਗੇ। ਤੇ ਇੱਕ ਵਾਰੀ ਮੈਂ ਤੇ ਜਸ਼ਨ ਜਾ ਆਈਏ ਹਨਾ। ਤੁਹਾਨੂੰ ਪਤਾ ਵੀ ਪੇਮੈਂਟ ਕਢਾਉਣ ਤੋਂ ਕਢਾ ਕੇ ਨਾਲ ਦੀ ਨਾਲ ਮੈਂ ਗੁਰੂ ਘਰ ਜਾਂਦੀ ਹੁੰਦੀ ਹਾਂ, ਆਪਾਂ ਫਿਰ ਗੁਰੂ ਘਰ ਮੱਥਾ ਟੇਕ ਕੇ ਆਵਾਂਗੇ। ਤੇ ਚਲੋ ਜੀ ਫੇਰ ਮਿਲਦੇ ਆਪਾਂ ਜੀ। ਆਪਾਂ ਗੁਰਦੁਆਰਾ ਸਾਹਿਬ ਆ ਗਏ, ਇੱਥੇ ਆਪਾਂ ਮੱਥਾ ਟੇਕਦੇ ਹਾਂ, ਪੇਮੈਂਟ ਕਢਾਈ ਸੀ। ਲਓ ਜੀ ਮੱਥਾ ਟੇਕ ਲਈਏ ਆਪਾਂ ਗੁਰੂ ਘਰ। ਚੱਲ ਚੱਲ। ਲਓ ਜੀ ਕਰੋ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਬਸ ਤਾਂ ਤਾਂ ਕਰਕੇ ਤਾਂ ਬਹਿ ਜਾਂਦੇ ਸੀਗੇ, ਖੜਨਾ ਨਾ ਪਵੇ।
ਫਿਰ ਐ ਹੁੰਦਾ ਨਾ, ਸਿੱਟੇ ਹੋ ਜਾਂਦੇ ਨੇ।
ਜਸ਼ਨ ਜਸ਼ਨ ਬਹੁਤ ਜ਼ਿਆਦੇ। ਤੇ ਲਓ ਜੀ, ਜਸ਼ਨ ਆਪਣਾ ਹੁਣ ਇੱਥੇ ਫਾਰਮਰ ਕੈਫੇ ਤੇ ਕਹਿੰਦੇ ਪੀਜ਼ਾ ਤਿਆਰ ਕਰ ਦਿਓ, ਕਹਿੰਦੇ ਬੈਠ ਜਾਓ, ਬੈਠੇ ਹਾਂ ਅਸੀਂ।
ਉਹਨਾਂ ਨੇ ਕਿਹਾ ਸਵੀਟ ਕੋਰਨ ਤੇ ਓਨੀਅਨ ਵੀ, ਮੈਨੂੰ ਪਤਾ ਨਹੀਂ ਸੀ ਸਵੀਟ ਕੋਰਨ ਤੇ ਓਨੀਅਨ ਕੀ ਹੁੰਦਾ, ਮੈਂ ਕਿਹਾ ਸਵੀਟ।
ਹੂੰ ਲਓ ਜੀ, ਇੱਥੇ ਬੈਠੇ ਆਪਾਂ। ਇਹ ਆਪਣਾ ਲਿਫਾਫਾ, ਪੁਰਾਣੀਆਂ ਬੁੜੀਆਂ ਜਿੱਦਾਂ ਲਿਫਾਫਾ ਚੱਕਦੀਆਂ ਉਦਾਂ ਹੀ ਲਿਫਾਫਾ ਆਪਣਾ।
ਤੇ ਇਹਦੇ ਵਿੱਚ ਹੈਗੇ ਔਰੇਂਜ ਤੇ ਇਹਦੇ ਵਿੱਚ ਹੈਗੇ ਕੁਲਚੇ।
ਹੂੰ ਲਓ ਜੀ, ਆਪਾਂ ਖਰੀਦਦਾਰੀ ਕੁਛ ਨਾ ਕੁਛ ਕਰਿਆ ਏ ਤੇ ਸਾਰਿਆਂ ਵਾਸਤੇ ਅਲੱਗ ਅਲੱਗ ਚੀਜ਼ ਲਈ ਹੈ। ਪ੍ਰੀਤ ਵਾਸਤੇ ਲਏ ਆਪਾਂ ਕੁਲਚੇ, ਕਹਿੰਦੀ ਮੰਮਾ ਕੁਲਚੇ ਖਾਣੇ ਆ। ਬੀਬੀ ਕਹਿੰਦੀ ਮੇਰੇ ਵਾਸਤੇ ਕੀ ਲਿਆ ਕੇ ਦਓਗੇ ਖਾਣ ਨੂੰ? ਬੀਬੀ ਵਾਸਤੇ ਆਪਾਂ ਉਹਦੀ ਫੇਵਰੇਟ ਚੀਜ਼ ਲਈ ਹੈ। ਮੈਂ ਤੇ ਬੀਬੀ ਨੇ ਸੇਮ ਹੀ ਲਿਆ ਉਹਦੇ ਵਾਸਤੇ। ਤੇ ਜਸ਼ਨਾ ਕਹਿੰਦਾ ਮੈਂ ਤਾਂ ਪੀਜ਼ਾ ਹੀ ਖਾਣਾ। ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਪੀਜ਼ੇ ਨੂੰ ਕੀ ਹੈ, ਤੇ ਮੈਂ ਕਿਹਾ ਵੀ ਤੂੰ ਵੀ ਕੁਲਚੇ ਖਾ ਲਾ। ਨਹੀਂ, ਕਹਿੰਦੀ ਮੰਮਾ ਮੈਂ ਪੀਜ਼ਾ ਹੀ ਖਾਣਾ। ਤੇ ਬੈਠੇ ਆ ਜੀ। ਤੇ ਜਸ਼ਨ ਦਾ ਕੜਾ ਹਜੇ ਬਣ ਕੇ ਨਹੀਂ ਆਇਆ, ਮਤਲਬ ਕੱਲ੍ਹ ਨੂੰ ਬਣ ਕੇ ਆਊਗਾ। ਤੇ ਅੱਜ ਵੀ ਹਜੇ ਕਹਿੰਦੇ ਰੈਡੀ ਹੋਣ ਵਾਸਤੇ ਗਿਆ ਹੋਇਆ ਕੜਾ, ਹਜੇ ਬਣਿਆ ਨਹੀਂਗਾ।
ਫੋਨ ਹੀ ਨਹੀਂ ਚੱਕਦੇ ਮੇਰਾ।
ਤੇ ਹੁਣ ਬੈਠੇ ਆ, ਚਲੋ ਅੱਜ ਨੂੰ ਕੱਲ੍ਹ ਨੂੰ ਆ ਜਾਊਗਾ ਕੜਾ, ਹਨਾ, ਇੱਕ ਦਿਨ ਨਾਲ ਕੀ ਫਰਕ ਪੈਂਦਾ। ਤੇ ਚਲੋ ਜੀ, ਅਸੀਂ ਇੱਥੋਂ ਪੀਜ਼ਾ ਲੈ ਕੇ ਫਿਰ ਅਸੀਂ ਘਰੇ ਜਾਂਦੇ ਹਾਂ।
ਉੱਡਾ ਹੋਇਆ ਮੈਂ ਕਿਹਾ
ਘਰੇ ਜਾ ਕੇ ਤੁਹਾਨੂੰ ਦਿਖਾਵਾਂਗੇ ਕੀ ਕੀ ਲਿਆਂਦਾ ਆਪਾਂ। ਲਓ ਜੀ, ਪਹੁੰਚ ਗਏ ਆਪਾਂ ਘਰੇ ਤੇ ਪ੍ਰੀਤ ਸਿਰ ਨਾਲ ਹੀ ਬੈਠੀ ਹੈ। ਤੇ ਪ੍ਰੀਤ ਵਾਸਤੇ ਲਿਆਂਦੇ ਆਪਾਂ ਕੁਲਚੇ ਨਿੰਬੂ ਨਾਲ। ਤੇ
ਤੇ ਮੇਰਾ ਪੀਜ਼ਾ ਬਟਰ ਸਕੌਚ। ਨਹੀਂ,
ਲਓ ਜੀ,
ਬਟਰ ਸਕੋਚ ਹੈ, ਕੌਰਨਫਲੇਕਸ।
ਨਹੀਂ, ਹਾਂ, ਬਟਰ ਕੌਰਨ।
ਉਹ ਕੋਰਨ ਦਾ ਹੁੰਦਾ।
ਲਓ ਜੀ, ਇਹ ਜਸ਼ਨ ਵਾਸਤੇ। ਤੇ ਅਸੀਂ ਤਾਂ ਮੈਂ ਤੇ ਬੀਬੀ ਆਦੇ ਵਾਸਤੇ ਭਾਈ ਕਿੰਨੂ ਲਿਆਂਗਾ, ਸਾਡੇ ਦੋਨਾਂ ਦੇ ਫੇਵਰੇਟ ਹੈ ਕਿਲੋ। ਐਂ ਦੱਸੋ ਪਹਿਲਾਂ, ਖੁਸ਼ ਹੈ ਅੱਜ ਕਿੰਨੇ ਕੁ ਜ਼ਿਆਦਾ?
ਬਹੁਤ ਜ਼ਿਆਦਾ। ਭੁੱਖ ਲੱਗੀ ਹੋਈ ਸੀ।
ਭੁੱਖ ਲੱਗੀ ਪਈ ਸੀ, ਪ੍ਰੀਤ ਬੋਲਿਆ ਨਹੀਂ ਆਉਂਦਾ। ਮੂੰਹ ਮੇ ਪਾਣੀ ਆਇਆ।
ਖਾਧੀ ਸੀ ਤੜਕੇ ਰੋਟੀ ਰੱਜ ਕੇ ਵਧੀਆ?
ਹਾਂ, ਮੈਂ ਕਿਹਾ ਤੜਕੇ ਦੀ ਖਾਧੀ ਹੋਣੀ ਤੇ ਪਿੰਨੀ ਖਾ ਲੈਂਦੀ, ਭੁੱਖ ਲੱਗੀ ਸੀ ਤਾਂ ਚਾਹ ਨਾਲ।
ਖਾਂਦੀ ਨਹੀਂ।
ਹਾਂ, ਇਹ ਘੱਟ ਹੀ ਖਾਂਦੀ ਆ ਉਹ ਖਾਂਦੀ।
ਲਓ ਜੀ, ਆਹ ਦੇਖੋ, ਆਹ ਕੋਈ ਖਾਣ ਦਾ ਤਰੀਕਾ ਤੇਰਾ? ਉੱਤੇ ਬੈਠ ਬੂਟ ਲਾ ਕੇ ਸਮਾਰ ਕੇ।
ਚਮਚਾ ਲਿਆ ਚਮਚਾ।
ਚਮਚੇ ਨਾਲ ਨਹੀਂ ਖਾਂਦੀ, ਊਂ ਖਾਊ। ਉੱਤੇ ਬੈਠ ਬੂਟ ਲਾ ਕੇ। ਲਓ ਜੀ, ਜਵਾਕ ਵੀ ਖੁਸ਼ ਕਰਤੇ ਆਪਾਂ ਇਹਨਾਂ ਦੇ ਮਨ ਦੀ ਜਿਹੜੀ ਵੀ ਚੀਜ਼ ਮੈਂ ਕਿਹਾ ਤੁਹਾਨੂੰ ਪਸੰਦ ਆ ਅੱਜ ਮੰਗ ਲਓ, ਉਹੀ ਖਵਾ ਦਿੰਦੇ ਆ ਤੁਹਾਨੂੰ ਤੇ ਬਹੁਤ ਖੁਸ਼ ਹੈ। ਤੂੰ ਵੀ ਖਾ ਲੈ ਬੀਬੀ ਕਿੰਨੂ,
ਮੰਮੀ ਪ੍ਰੀਤਾ ਆਉਣੀਆਂ ਦਾ ਬੱਚਾ
ਲੈ ਲੈ ਕਿੰਨੂ, ਚੱਕ ਲਾ ਆਪ ਹੀ।
ਆਉਣੀਆਂ
ਆਉਣੀ ਨਹੀਂ ਹੁੰਦਾ, ਆਨੀਅਨ ਹੁੰਦਾ।
ਲਓ ਜੀ, ਵਾਹਿਗੁਰੂ ਨੇ ਇੰਨੇ ਕੁ ਜੋਗੇ ਕਰਤੇ ਹਨਾ।
ਆਹੋ ਉਹਦਾ ਹਮ
ਖਾ ਲਓ, ਖਾ ਲਓ ਬਹਿ ਕੇ। ਆਪੋ ਆਪਦੀ ਚੀਜ਼ ਖਾਣੀ ਹੈ, ਇੱਕ ਦੂਜੇ ਨੂੰ ਨਹੀਂ ਦੇਣੀ ਚੀਜ਼, ਸ਼ੇਅਰ ਨਹੀਂ ਕਰਨੀ।
ਮੈਂ ਜਾਣੀ ਆ।
ਜਾਨੀ ਆ ਮੈਂ। ਨਹੀਂ, ਮੈਂ ਤਾਂ ਨਹੀਂ ਖਾਣਾ, ਅਸੀਂ ਤਾਂ ਕਿੰਨੂ ਖਾਵਾਂਗੇ, ਤੁਹਾਡੇ ਵਾਸਤੇ ਲਿਆਂਦਾ। ਤੂੰ ਇੱਥੇ ਬਹਿ ਕੇ ਖਾ ਲਾ, ਲੜੀ ਜਾਓਗੇ ਅੰਦਰ, ਮੈਨੂੰ ਪਤਾ ਇੱਕ ਦੂਜੇ ਚੀਜ਼ ਵੰਡਦੇ ਹੁੰਦੇ।
ਹੋਰ ਜਸ਼ਨ ਖਾ ਲਾ।
ਖਾ ਜਸ਼ਨ ਬਹਿ ਕੇ ਇੱਥੇ, ਹੁਣ ਖਾ ਲੈ, ਫਿਰ ਰੋਟੀ ਨਹੀਂ ਖਾਧੀ ਜਾਣੀ ਹੱਥ ਨੇ।
ਚਮਚਾ ਲਿਆ ਦੇ।
ਮੈਂ ਰੋਟੀ ਖਾਂਦੀ ਨਹੀਂ।
ਰੋਟੀ ਨਹੀਂ ਖਾਂਦੀ ਚੱਕ ਕੇ ਤਾਂ।
ਫਿਰ ਸਮਾਂ ਖਰਾਬ ਜਿਹਾ ਹੋ ਜਾਂਦਾ, ਗਰਮ ਗਰਮ ਵਧੀਆ ਖਾ ਲਾ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੂਜੀ ਵਾਰ। ਆਲੂ ਖਾ ਲਓ।
ਆ ਵੀ ਖਾ ਲਓ, ਦੂਰ ਜਾ ਕੇ ਆ ਵੀ ਖਾ ਲਓ।
ਖਾ ਲਾ।
ਤੇ ਲਓ ਜੀ ਹਨਾ, ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਤੇ ਹਨਾ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਸਪੋਰਟ ਨਾਲ, ਪਿਆਰ ਨਾਲ ਆਪਾਂ ਦੂਜੀ ਵਾਰ ਆਪਣੀ ਮੰਜ਼ਿਲ ਤੇ ਪਹੁੰਚ ਗਏ। ਤੇ ਸਾਰਿਆਂ ਭੈਣ ਭਰਾਵਾਂ ਦਾ ਧੰਨਵਾਦ ਬਹੁਤ ਬਹੁਤ, ਇੰਨਾ ਕੁ ਜ਼ਿਆਦਾ ਸਪੋਰਟ ਕਰਿਆ। ਤੇ ਆਪਣੇ ਜਸ਼ਨੇ ਦਾ ਵੀ ਹਨਾ ਕੜਾ ਬਣ ਕੇ ਕੱਲ੍ਹ ਨੂੰ ਆ ਜਾਣਾ, ਕੱਲ੍ਹ ਨੂੰ ਫੜ ਲਿਆਵਾਂਗੇ ਤੇ ਜਸ਼ਨੇ ਦੇ ਹੱਥ 'ਚ ਕੜਾ ਕੱਲ੍ਹ ਨੂੰ ਪਾਈ ਦੇਣਾ ਆਪਾਂ। ਤੇ ਬਾਕੀ ਜੀ ਹਨਾ ਵਾਹਿਗੁਰੂ ਨੇ ਖੁਸ਼ੀ ਹੈ ਇੰਨੇ ਕੁ ਜੋਗੇ ਕਰਤੇ ਵੀ ਹਨਾ ਆਪਦੇ ਹੱਥ ਨਾਲ ਆਪਦੀ ਮਿਹਨਤ ਵਾਲੇ ਪੈਸੇ ਨਾਲ ਕੁਛ ਖਰੀਦ ਸਕੀਏ। ਤੇ ਚਲੋ ਥੋੜ੍ਹਾ ਥੋੜ੍ਹਾ ਸਮਾਨ ਹਨਾ ਜਿਹੜਾ ਆਪਦੀ ਮਿਹਨਤ ਵਾਲੇ ਪੈਸਿਆਂ ਨਾਲ ਬੱਚਿਆਂ ਦੇ ਵੀ ਚਾਅ ਪੂਰਾ ਹੋ ਗਿਆ ਅੱਜ ਹਨਾ, ਵੀ ਜਿਹੜੀ ਜਿਹੜੀ ਚੀਜ਼ ਮੰਗੀ ਸੀ ਉਹ ਲਿਆਤੀ, ਬੀਬੀ ਨੂੰ ਵੀ ਕਿੰਨੂ ਲਿਆਤੇ ਆਪਾਂ, ਮੈਂ ਵੀ ਚੱਲ ਖਾ ਲੂੰਗੀ ਕਿੰਨੂ। ਤੇ ਹਨਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲੀ ਜਾਂਦੇ, ਇੱਕ ਜੈਕਾਰਾ ਤਾਂ ਬਣਦਾ ਹਨਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਬਣਦਾ ਹੈ ਨਾ। ਤੇ ਕੋਟੀ ਕੋਟੀ ਪ੍ਰਣਾਮ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ ਸਾਰਿਆਂ ਨੂੰ, ਉਹਨਾਂ ਦੀਆਂ ਕੁਰਬਾਨੀਆਂ ਨੂੰ, ਉਹਨਾਂ ਦੀਆਂ ਸ਼ਹੀਦੀਆਂ ਨੂੰ ਪ੍ਰਣਾਮ, ਸਿਰ ਝੁਕਦਾ ਉਹਨਾਂ ਦੇ ਅੱਗੇ ਹਮੇਸ਼ਾ। ਤੇ ਚਲੋ ਜੀ ਹੁਣ ਆਪਾਂ ਨਾ ਕੰਮ ਕਾਰ ਕੋਈ ਹੋਰ ਕਰ ਲਈਏ, ਕਿਉਂਕਿ ਕੰਮ ਸਾਰੇ ਪਏ ਏ ਟੂ ਜ਼ੈਡ। ਤੇ ਪਹਿਲਾਂ ਜ਼ਰੂਰੀ ਸੀ ਵੀ ਕਿਰਾਂ ਇੱਕ ਵਾਰ ਪੇਮੈਂਟ ਲਿਆਈ ਹੈ ਨਾ, ਤੇ ਉਹ ਆਪਾਂ ਕਢਾ ਲਿਆ ਪੇਮੈਂਟ। ਤੇ ਚਲੋ ਜੀ ਫੇਰ ਮਿਲਾਂਗੇ। ਲਓ ਜੀ ਆਪਾਂ ਬਣਾਉਂਦੇ ਹਾਂ ਸਬਜ਼ੀ ਸ਼ਲਗਮ ਸ਼ਲਗਮ ਦੀ। ਤੇ ਪਹਿਲਾਂ ਆਪਾਂ ਨਾ ਇਹਨਾਂ ਨੂੰ ਮਤਲਬ ਥੋੜ੍ਹਾ ਕੌੜਾ ਜਿਹਾ ਪਾਣੀ ਹੁੰਦਾ ਜਿਹੜਾ ਉਹ ਸੁਕਾਉਣੇ ਆ। ਤੇ ਕੁਛ ਨਹੀਂ ਪਾਇਆ ਆਪਾਂ ਇਹਦੇ ਵਿੱਚ ਕੁੱਕਰ ਦੇ, ਓਨਲੀ ਥੋੜ੍ਹਾ ਥੋੜ੍ਹਾ ਨਾ ਪਾਣੀ ਉਹ ਕਰਦੇ ਆ, ਪਾਣੀ ਜਿਹਾ ਉੱਡ ਜੂਗਾ, ਫਿਰ ਵਧੀਆ ਸਵਾਦ ਬਣ ਜਾਣਗੇ। ਤੇ ਬਾਕੀ ਜੀ ਹਨਾ ਸਾਰੇ ਭੈਣ ਭਰਾ ਹਨਾ ਅੱਜ ਜ਼ਰੂਰ ਆਪਣੀ ਦੂਜੀ ਪੇਮੈਂਟ ਆ ਗਈ ਤੇ ਵਧਾਈਆਂ ਜ਼ਰੂਰ ਦੇ ਦਿਓ ਹਨਾ ਇੱਕ ਵਾਰੀ, ਤੇ ਚਲੋ ਸਾਨੂੰ ਵੀ ਐਂ ਹੋ ਜਾਊਗਾ ਹਨਾ ਵੀ ਬਾਕੀ ਤੇ ਜਿਹੜੇ ਭੈਣ ਭਰਾ ਤੁਸੀਂ ਫੁੱਲ ਸਪੋਰਟ ਕਰਦੇ ਹੋ ਨਾ, ਉਹ ਹਨਾ ਵੀ ਮਤਲਬ ਖੁਸ਼ ਹੀ ਹੋਣਗੇ ਗੱਲ ਸੁਣ ਕੇ, ਤੇ ਵੀ ਚਲੋ ਮਿਹਨਤ ਕਰਦੇ ਸੀ ਹਨਾ, ਪੇਮੈਂਟ ਆ ਗਈ। ਤੇ ਬਾਕੀ ਨਾ ਮੈਂ ਕੱਲ੍ਹ ਦੀ ਇੱਕ ਚੀਜ਼ ਸੋਚ ਰਹੀ ਸੀਗੀ, ਮੈਂ ਕਿਹਾ ਵੀ ਮੈਂ ਜ਼ਰੂਰ ਹਨਾ ਬਲੌਗ 'ਚ ਬੋਲੂੰਗੀ ਹਨਾ, ਵੀ ਭਾਵੇਂ ਦੀ ਪੰਜ ਸੱਤ ਮਿੰਟਾਂ ਦਾ ਬਲੌਗ ਬਣਾ ਕੇ ਪਾ ਦਾਂ, ਤੇ ਪਰ ਵੀ ਕੱਲ੍ਹ ਬਣਿਆ ਨਹੀਂ ਬਲੌਗ ਹਨਾ, ਕੱਲ੍ਹ ਬਣਾਇਆ ਨਹੀਂ ਗਿਆ ਸਾਡੇ ਤੋਂ। ਤੇ ਅੱਜ ਮੈਂ ਕਿਹਾ ਚਲੋ ਅੱਜ ਤਾਂ ਬਲੌਗ ਆਪਾਂ ਜ਼ਰੂਰ ਪਾਈਏ ਹਨਾ, ਕਿਉਂਕਿ ਦੋ ਦੋ ਦਿਨਾਂ ਦਾ ਗਾਇਬ ਹੋ ਜਾਂਦਾ ਹਨਾ ਫਿਰ ਬਲੌਗ 'ਚ, ਤੇ ਅੱਜ ਤਾਂ ਮੈਂ ਕਿਹਾ ਆਪਾਂ ਬਣਾਵਾਂਗੇ ਬਲੌਗ। ਤੇ ਮੈਂ ਐਂ ਸੋਚ ਰਹੀ ਸੀ ਹਨਾ ਵੀ ਉਹ ਇੱਕ ਧੀ ਸੀ ਹਨਾ ਜਿਹੜੀ ਮਾਂ ਪਿਓ ਦੀ ਹਨਾ, ਮਾਂ ਪਿਓ ਨੂੰ ਕਦੇ ਵੀ ਧੀ ਨਹੀਂ ਮਿਲਣੀ, ਤੇ ਇੱਕ ਜਿਹੜਾ ਵਿਚਾਰਾ ਉਹ ਹਨਾ ਜਵਾਕ ਆ ਤੇਰਾਂ ਸਾਲ ਦਾ ਹਨਾ, ਉਹਨੂੰ ਮਾਂ ਨਹੀਂ ਮਿਲਣੀ ਕਦੇ। ਤੇ ਇੱਥੇ ਮੈਂ ਥੋੜ੍ਹਾ ਜਿਹਾ ਨਾ ਮੇਰਾ ਤਜਰਬਾ ਜ਼ਿੰਦਗੀ ਦਾ, ਮੈਂ ਇੰਨੀ ਕੁ ਗੱਲ ਕਹਿਣਾ ਚਾਹੁੰਦੀ ਹਾਂ ਹਨਾ ਵੀ ਚਲੋ ਐਂ ਨਹੀਂ ਹੁੰਦਾ ਹਨਾ ਵੀ ਲੜਾਈ ਕਿਸੇ ਦੇ ਘਰੇ ਵੀ ਹੈ ਨਹੀਂ, ਲੜਾਈ ਕਲੇਸ਼ ਸਭ ਦੇ ਘਰੇ ਹੁੰਦਾ ਗਾ, ਪਰ ਵੀ ਥੋੜ੍ਹਾ ਜਿਹਾ ਆਪਦੇ ਹਨਾ ਗੁੱਸੇ 'ਤੇ ਕੰਟਰੋਲ ਰੱਖਣਾ ਜ਼ਰੂਰੀ ਹੁੰਦਾ ਹੈਗਾ। ਤੇ ਵੀ ਐਂ ਨਹੀਂ ਹੁੰਦਾ ਹਨਾ ਵੀ ਹਮੇਸ਼ਾ, ਮੈਂ ਇਹ ਗੱਲ ਵੀ ਨਹੀਂ ਕਹਿ ਰਹੀ ਹਨਾ ਵੀ ਹਮੇਸ਼ਾ ਵੀ ਹਰੇਕ ਦੇ ਮੂਹਰੇ ਝੁਕ ਜਾਓ ਜੇ ਆਪਾਂ ਨੂੰ ਕੋਈ ਮਾੜਾ ਕਹਿੰਦਾ, ਜਾਂ ਝੁਕ ਜਾਓ, ਮੈਂ ਇਹ ਨਹੀਂ ਕਹਿੰਦੀ ਝੁਕ ਜਾਓ, ਥੋੜ੍ਹਾ ਜਿਹਾ ਹਨਾ ਵੀ ਜਦੋਂ ਆਪਾਂ ਵਿਆਹ ਹੋ ਜਾਂਦਾ ਆਪਣਾ ਹਨਾ, ਆਪਣੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਹਨਾ। ਤੇ ਕੋਈ ਵੀ ਗਲਤ ਫੈਸਲਾ ਸਟੈਪ ਲੈਣ ਤੋਂ ਪਹਿਲਾਂ ਹਨਾ ਜਿਹੜੇ ਆਪਣੇ ਬੱਚੇ ਹੁੰਦੇ ਉਹਨਾਂ ਵੱਲ ਇੱਕ ਵਾਰੀ ਧਿਆਨ ਮਾਰ ਲਿਆ ਕਰੋ, ਕਿਉਂਕਿ ਆਪਣੇ ਤੋਂ ਬਿਨਾਂ, ਮਾਵਾਂ ਤੋਂ ਬਿਨਾਂ ਬੱਚਿਆਂ ਦਾ ਕੋਈ ਨਹੀਂ ਹੈਗਾ। ਤੇ ਕਹਿੰਦੇ ਹੁੰਦੀ ਹੈ ਪਿਓ ਵੀ ਨਹੀਂ ਬੱਚੇ ਪਾਲ ਸਕਦਾ ਨਾ, ਮਾਂ ਪਾਲ ਲੈਂਦੀ ਹੁੰਦੀ ਹੈ ਬੱਚੇ। ਤੇ ਬਸ ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਸਾਰੀਆਂ ਭੈਣਾਂ ਨੂੰ ਵੀ ਇੰਨੀ ਤਾਂ ਮੈਂ ਹਨਾ ਸਿਆਣੀ ਨਹੀਂ ਹੈਗੀ ਵੀ ਸਾਰਿਆਂ ਨੂੰ ਮੈਂ ਸਮਝਾ ਸਕਾਂ, ਬਸ ਮੇਰੀ ਮੇਰੀ ਮਤਲਬ ਦਿਲ ਦੀ ਫੀਲਿੰਗ ਆ। ਕੱਲ੍ਹ ਦੀ ਮੈਂ ਇਹੀ ਚੀਜ਼ ਸੋਚੀ ਹੈ ਵੀ ਮੈਂ ਕਿਵੇਂ ਸਾਰੇ ਭੈਣ ਭਰਾਵਾਂ ਨੂੰ ਕਿਵੇਂ ਇਹ ਗੱਲ ਕਹਾਂ। ਬਸ ਮੇਰੀ ਇੰਨੀ ਕੁ ਸੋਚ ਹੈ ਹਨਾ ਵੀ ਜਦੋਂ ਕੋਈ ਵੀ ਸਟੈਪ ਚੱਕਦੇ ਆ ਨਾ ਆਪਾਂ ਹਨਾ, ਗ- ਚੰਗਾ ਮਾੜਾ ਜੋ ਵੀ, ਜੋ ਆਪਣੇ ਬੱਚੇ ਹੁੰਦੇ ਆ ਨਾ, ਆਪਣਾ ਨੌ ਮਹੀਨੇ ਢਿੱਡ 'ਚ ਰੱਖਿਆ ਪਾਲਦੇ ਆ ਆਪਾਂ ਇਹਨਾਂ ਨੂੰ, ਇੱਕ ਵਾਰੀ ਇਹਨਾਂ ਤੇ ਨਿਗਾਹ ਮਾਰ ਲਿਆ ਕਰੋ ਵੀ ਮਾਵਾਂ ਤੋਂ ਬਗੈਰ ਬੱਚਿਆਂ ਦਾ ਕੋਈ ਨਹੀਂ ਹੁੰਦਾ। ਮਾਵਾਂ ਬੱਚੇ ਪਾਲ ਲੈਂਦੀਆਂ ਨੇ ਪਰ ਪਿਓਆਂ ਤੋਂ ਬੱਚੇ ਨਹੀਂ ਕਦੇ ਵੀ ਪਲਦੇ। ਤੇ ਇੱਕ ਚੀਜ਼ ਇੱਥੇ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਵੀ ਇੱਕ ਵਾਹਿਗੁਰੂ ਨੇ ਐਡੀ ਸੋਹਣੀ ਆਪਾਂ ਨੂੰ ਜ਼ਿੰਦਗੀ ਦਿੱਤੀ ਹੈ, ਐਡੀ ਸੋਹਣੀ ਹਨਾ, ਤੇ ਜ਼ਿੰਦਗੀ ਜਿਵੇਂ ਵਾਹਿਗੁਰੂ ਨੇ ਆਪਾਂ ਨੂੰ ਜ਼ਿੰਦਗੀ ਬਖਸ਼ੀ ਹੈ ਵੀ ਉਹ ਜ਼ਿੰਦਗੀ ਨੂੰ ਵਧੀਆ ਸੋਹਣੇ ਤਰੀਕੇ ਨਾਲ ਜਿਉਣਾ ਚਾਹੀਦਾ। ਬੱਚਿਆਂ ਨਾਲ ਹੀ ਚਲੋ ਛੋਟੀਆਂ ਛੋਟੀਆਂ ਪਲਾਂ 'ਚ ਹੀ ਖੁਸ਼ ਹੋ ਜਾਇਆ ਕਰੋ ਹਨਾ। ਮੈਂ ਇਹ ਨਹੀਂ ਕਹਿੰਦੀ ਹਨਾ ਵੀ ਮੈਂ ਸਮਝ ਸਕਦੀ ਹਾਂ ਹਨਾ ਵੀ ਜਦੋਂ ਆਪਣੇ ਚਾਅ ਪੂਰੇ ਨਹੀਂ ਹੁੰਦੇ ਜਾਂ ਆਪਾਂ ਆਪਦੀਆਂ ਖੁਸ਼ੀਆਂ ਮਾ- ਮਾਰ ਦਿੰਦੇ ਹਾਂ ਨਾ ਕਈ ਵਾਰੀ, ਤੇ ਉਹ ਆਪਣੇ ਬੱਚਿਆਂ ਵਾਸਤੇ ਖੁਸ਼ੀਆਂ ਮਾਰਨੀਆਂ ਪੈਂਦੀਆਂ ਹਨਾ।
ਦੇਈ ਮੰਮੀ।
ਤੇ ਇਸ ਚੀਜ਼ ਦਾ ਕੋਈ ਵੀ ਹੱਲ ਨਹੀਂ ਹੁੰਦਾ ਜਦੋਂ ਆਪਣੀਆਂ ਖੁਸ਼ੀਆਂ ਮਰ ਜਾਂਦੀਆਂ ਨਾ, ਜਾਂ ਕੋਈ ਘਰ ਦੇ ਹਾਲਾਤ ਇਹੋ ਜਿਹੇ ਹੋ ਜਾਂਦੇ ਆ, ਖੁਸ਼ੀਆਂ ਮਰ ਵੀ ਜਾਂਦੀਆਂ ਕਈ ਵਾਰੀ। ਥੋੜ੍ਹਾ ਜਿਹਾ ਆਪਦੇ ਵੱਲ ਘੱਟ ਸੋਚ ਕੇ ਨਾ ਬੱਚਿਆਂ ਵੱਲ ਜ਼ਿਆਦਾ ਸੋਚਣਾ ਚਾਹੀਦਾ, ਫਿਰ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਹੈ। ਤੇ ਬਾਕੀ ਮੈਂ ਬਹੁਤ ਆਪਦੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਹਨਾ, ਆਪਦੀਆਂ ਸਾਰੀਆਂ ਚਾਅ ਖੁਸ਼ੀਆਂ ਸਾਰੇ ਸਾੜ ਹੀ ਦਿੱਤੇ ਸੀਗੇ ਮੈਂ ਇੱਕ ਤਰ੍ਹਾਂ ਵੀ, ਜਿੱਦਾਂ ਖਤਮ ਹੀ ਸੀ ਮੇਰੇ ਚਾਅ ਸਾਰੇ। ਤੇ ਪੰਦਰਾਂ ਸਾਲ ਦੀ ਜ਼ਿੰਦਗੀ 'ਚ ਹਨਾ, ਕਹਿੰਦੇ ਹੁੰਦੇ ਆ, ਮੈਂ ਆਪਦਾ ਕੋਈ ਸ਼ੌਂਕ ਪੂਰਾ ਨਹੀਂ ਕਰਿਆ। ਪੰਦਰਾਂ ਸਾਲ ਦੀ ਜ਼ਿੰਦਗੀ ਮੇਰੀ ਐਂ ਲੰਘ ਗਈ ਤੇ ਸਿਰਫ ਇਸੇ ਆਸ ਵਾ ਆਸ ਤੇ ਹਨਾ ਵੀ ਬੱਚੇ ਵੱਡੇ ਹੋ ਜਾਣਗੇ, ਬੱਚੇ ਪੜ੍ਹਨਗੇ ਹਨਾ, ਬੱਚੇ ਪੜ੍ਹ ਕੇ ਉਦੋਂ ਸਹਾਰਾ ਬਣਨਗੇ ਮੇਰਾ। ਤੇ ਬਸ ਆਈਂ ਇਹਨਾਂ ਨੂੰ ਦੇਖ ਦੇਖ ਕੇ ਮੇਰੇ ਜਵਾਕ ਐਡੇ ਸੋਹਣੇ ਆ ਨਾ, ਵੀ ਚਲੋ ਅੱਜ ਦਿਨ ਮਾੜੇ ਆ ਹਨਾ, ਕੱਲ੍ਹ ਨੂੰ ਵਾਹਿਗੁਰੂ ਨੇ ਚਾਹਿਆ ਤਾਂ ਦਿਨ ਹਨਾ ਬੱਚੇ ਆਪਣੀ ਜ਼ਿੰਦਗੀ ਦੇ ਦਿਨ ਬਦਲ ਦੇਣਗੇ। ਇੱਕ ਆਸ ਕਹਿੰਦੇ ਹੁੰਦੇ ਆਸ ਰੱਖਣੀ ਚਾਹੀਦੀ, ਆਸ ਬਹੁਤ ਵੱਡੀ ਹੁੰਦੀ ਹੈ, ਪਰ ਕਹਿੰਦੇ ਹੁੰਦੇ ਆ ਇਹ ਦੇਹ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਦੁਬਾਰਾ ਨਹੀਂ ਆਪਾਂ ਨੂੰ ਜੂਨੀ ਮਿਲਦੀ। ਤੇ ਪਤਾ ਨਹੀਂ ਇਹ ਤੋਂ ਬਾਅਦ ਵਾਹਿਗੁਰੂ ਕਿਹੜੀ ਜੂਨੀ 'ਚ ਪਾਊਗਾ ਆਪਾਂ ਨੂੰ। ਤੇ ਵੀ ਇਹ ਜ਼ਿੰਦਗੀ ਆਪਣੀ ਹੱਸ ਖੇਡ ਕੇ ਵਧੀਆ ਲੰਘਾਉਣੀ ਚਾਹੀਦੀ ਹੈ। ਦੁੱਖ ਸਾਰਿਆਂ ਨੇ ਦੇਖੇ ਹੁੰਦੇ ਆਪਦੀ ਜ਼ਿੰਦਗੀ 'ਚ ਹਨਾ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਅੱਜ ਦੇ ਟਾਈਮ ਵਾਲੇ ਆਪਾਂ ਹੀ ਦੁੱਖ ਦੇਖ ਰਹੇ ਹਾਂ। ਜਿਹੜੇ ਆਪਣੇ ਮਾਂ ਪਿਓ ਸੀ, ਦਾਦਾ ਦਾਦੀ ਸੀ, ਸਾਰਿਆਂ ਨੇ ਆਪਦੀ ਜ਼ਿੰਦਗੀ 'ਚ ਦੁੱਖ ਝੱਲੇ ਹੋਏ ਆ। ਟਾਈਮ ਟਾਈਮ ਦੀ ਗੱਲ ਹੁੰਦੀ ਹੈ ਹਨਾ। ਤੇ ਨਾ ਜਸ਼ਨ ਹਟ ਜਾ ਪੁੱਤ। ਤੇ ਦੁੱਖ ਸਾਰਿਆਂ ਨੇ ਝੱਲੇ ਹੁੰਦੇ ਹੈਗੇ। ਥੋੜਾ ਜਿਹਾ ਕਹਿੰਦੇ ਹੁੰਦੇ ਅੱਜ ਕੱਲ੍ਹ ਕੋਈ ਖਾਣ ਪਾਣ ਇਹੋ ਜਿਹੇ ਹੋਏ ਪਏ ਆ, ਹਰਖ ਬਾਹਲੇ ਵਧੇ ਪਏ ਆ। ਤੇ ਮੈਂ ਇਹ ਕਹਿਣੀ ਆ ਵੀ ਹਨਾ ਦੁੱਖ ਦੁੱਖ ਹੈ ਜਿਹੜੇ ਹਨਾ, ਕੁਛ ਵੀ ਮੁਸੀਬਤ ਆ ਉਹਨਾਂ ਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ ਬੰਦੇ ਨੂੰ, ਵੀ ਕਦੇ ਵੀ ਹਾਰਨਾ ਨਹੀਂ ਚਾਹੀਦਾ ਹਨਾ। ਤੇ ਦੁੱਖਾਂ ਮੂਹਰੇ ਦੁੱਖਾਂ ਨੂੰ ਹਰਾਉਣਾ ਚਾਹੀਦਾ, ਆਪ ਨੂੰ ਨਹੀਂ ਹਾਰਨਾ ਚਾਹੀਦਾ। ਮੇਰੀ ਥੋੜੀ ਜਿਹੀ ਇੰਨੀ ਕੁ ਸੋਚ ਹੈ ਹਨਾ। ਤੇ ਬਾਕੀ ਜੇ ਤੁਹਾਨੂੰ ਸਾਰੇ ਭਰਾਵਾਂ ਨੂੰ ਮੇਰੀ ਇਹ ਗੱਲ ਹਨਾ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਕਹਿੰਦੀ ਹਾਂ ਵੀ ਐਦਾਂ ਕਿ ਜਜ਼ਬਾ ਰੱਖਣਾ ਚਾਹੀਦਾ ਹਨਾ, ਤੇ ਵੀ ਦੁੱਖ ਆਪਣੇ ਤੋਂ ਹਾਰ ਜਾਣ, ਆਪਾਂ ਦੁੱਖਾਂ ਤੋਂ ਨਹੀਂ ਹਾਰਨਾ। ਤੇ ਬਸ ਇੰਨੀ ਕੁ ਇਹੀ ਹੁੰਦਾ ਹੈਗਾ। ਤੇ ਇੱਕ ਚੀਜ਼ ਹੋਰ ਹੈ, ਕਹਿੰਦੇ ਹੁੰਦੇ ਵੀ ਜਿਹੜੇ ਦੁੱਖ ਹੁੰਦੇ ਆ ਨਾ, ਜਾਂ ਆਪਾਂ ਨੂੰ ਜੋ ਇਨਸਾਨ ਆਪਾਂ ਨੂੰ ਦੁੱਖ ਦੇ ਰਿਹਾ, ਉਹਦਾ ਅੰਤ ਇੱਕ ਨਾ ਇੱਕ ਦਿਨ ਹੋਣਾ ਹੀ ਹੈ। ਕਿਉਂਕਿ ਜਿਹੜਾ ਇੱਕ ਬੰਦਾ ਇਨਸਾਨ ਨੀਵਾਂ ਹੋ ਕੇ ਕੱਟ ਰਿਹਾ ਨਾ, ਤੇ ਜਿਹੜਾ ਦੁੱਖ ਦੇ ਰਿਹਾ ਉਹਨੂੰ, ਵੀ ਉਹ ਦੁੱਖਾਂ ਦਾ ਇੱਕ ਨਾ ਇੱਕ ਦਿਨ ਅੰਤ ਜ਼ਰੂਰ ਹੋਊਗਾ। ਉਹ ਵਾਹਿਗੁਰੂ ਹਨਾ, ਰੱਬ ਥੋੜੀ ਵੇਚਿਆ ਹੁੰਦਾ। ਜੇ ਆਪਣੇ ਦੁੱਖ ਹੈ ਤਾਂ ਉਹ ਕਦੇ ਨਾ ਕਦੇ ਵਾਹਿਗੁਰੂ ਦੇਖ ਰਿਹਾ ਵੀ ਬਹੁਤ ਦੁੱਖ ਦੇ ਤੇ ਵੀ ਹੁਣ ਆਪਾਂ ਮੈਂ ਵੱਸ ਕਰਾਂ, ਬਹੁਤ ਦੁੱਖ ਹੈ ਵੀ ਇਹਨਾਂ ਦਾ, ਹੁਣ ਦੁੱਖਾਂ ਦਾ ਇਹਦੇ ਮੈਂ ਕਸ਼ਟ ਵੀ ਸਾਰੇ ਕੱਟਦਾ ਹੁਣ ਮੈਂ। ਤੇ ਇਹ ਚੀਜ਼ ਵੀ ਹਨਾ, ਦੁੱਖਾਂ ਦਾ ਅੰਤ ਕਦੇ ਨਾ ਕਦੇ ਜ਼ਰੂਰ ਹੁੰਦਾ। ਤੇ ਬਸ ਆਪਦਾ ਥੋੜਾ ਜਿਹਾ ਹਨਾ ਸਬਰ ਰੱਖਣਾ ਪੈਂਦਾ, ਤੇ ਸਬਰ ਨਾਲ ਹੀ ਸਾਰਾ ਕੁਝ ਹੁੰਦਾ ਹੈਗਾ। ਤੇ ਦੁੱਖ ਜ਼ਰੂਰ ਕੱਟੇ ਜਾਂਦੇ ਇੱਕ ਦਿਨ ਹਨਾ, ਥੋੜਾ ਜਿਹਾ ਸਬਰ ਰੱਖ ਕੇ ਚੱਲੋ, ਵਾਹਿਗੁਰੂ ਜ਼ਰੂਰ ਸੁਣਦਾ। ਕਿਉਂਕਿ ਜਾਨ ਸਾਰਿਆਂ 'ਚ ਇੱਕੋ ਜਿਹੀ ਹੁੰਦੀ ਹੈ, ਬੰਦਿਆਂ 'ਚ ਵੀ ਤੇ ਬੁੜੀਆਂ 'ਚ ਵੀ ਹਨਾ। ਤੇ ਜਾਨ ਇੱਕ ਹੈ, ਬਸ ਇੱਕ ਆਪਣਾ ਕੀ ਕਹਿੰਦੇ ਹੁੰਦੇ ਨੇ, ਹਾਂ
ਅੰਮਾ।
ਉਹ ਕੀ ਹੁਣ ਸੀ ਮੈਂ ਆ ਲਾਸਟ ਬੋਤਲ ਸੀ ਕਿ ਇੱਕ ਇੱਕ ਹੋਰ ਪਈ ਹੈ?
ਨਾ ਹੋਰ ਪਈ, ਹੋਰ ਪਈ ਇੱਕ। ਤੇ ਬਸ ਇੱਕ ਐ ਜੂਨੀ ਅੱਡੋ ਅੱਡ ਬਣਾਈ ਹੈ ਨਾ ਬੰਦੇ ਦੀ, ਹੋਰ ਜੂਨ ਬਣਾਈ ਹੈ ਤੇ ਆਪਾਂ ਨੂੰ ਹੋਰ ਅੰਗ ਪੈਰਾਂ ਦਾ ਫਰਕ ਹੈ, ਹੋਰ ਕੋਈ ਫਰਕ ਨਹੀਂ ਹੈਗਾ। ਤੇ ਖੂਨ ਸਭ ਕੁਛ ਉਹੀ ਚੀਜ਼ ਆ, ਗੁਰਦੇ ਆ, ਦਿਲ ਆ, ਸਭ ਕੁਛ, ਸਿਰਫ ਅੰਗਾਂ ਦਾ ਫਰਕ ਹੁੰਦਾ ਹੈਗਾ। ਤੇ ਮੈਂ ਸੋਚ ਮੇਰੀ ਇੰਨੀ ਕੁ ਕਹਿੰਦੀ ਹੈ ਵੀ ਦੁੱਖਾਂ ਅੱਗੇ ਹਾਰੋ ਨਾ, ਹਮੇਸ਼ਾ ਖੁਸ਼ ਰਹੋ, ਦੁੱਖ ਹਾਰ ਜਾਣਗੇ ਆਪਣੇ ਅੱਗੇ, ਕਦੇ ਨਾ ਕਦੇ ਜ਼ਰੂਰ ਹਾਰਨਗੇ। ਤੇ ਇੱਕ ਆਪਦੇ ਬੱਚਿਆਂ ਨੂੰ ਥੋੜ੍ਹਾ ਜਿਹਾ ਐਂ ਸਾਹਮਣੇ ਐਂ ਸਾਹਮਣੇ ਬੱਚਿਆਂ ਨੂੰ ਖੜਾ ਕੇ ਇਹ ਦੇਖੋ ਵੀ ਮੈਂ ਜੇ ਕੋਈ ਗਲਤ ਸਟੈਪ ਚੱਕ ਰਹੀ ਹਾਂ ਵੀ ਆਪਣੇ ਬੱਚਿਆਂ ਦਾ ਕੋਈ ਹੈਗਾ, ਇਹਨਾਂ ਨੂੰ ਕੋਈ ਸਾਂਭਣ ਵਾਲਾ ਹੈਗਾ, ਇਹਨਾਂ ਨੂੰ ਕੋਈ ਰੋਟੀ ਦੇ ਦੂਗਾ ਆਪਣੇ ਤੋਂ ਬਾਅਦ, ਇਹ ਚੀਜ਼ ਜ਼ਰੂਰ ਸੋਚਿਆ ਕਰੋ। ਤੇ ਮਰਨਾ ਵੀ ਜ਼ਿੰਦਗੀ ਦਾ ਕੋਈ ਮੈਂ ਕਹਿੰਦੀ ਹੱਲ ਨਹੀਂ ਹੈਗਾ, ਕਿਉਂਕਿ ਕਮਜ਼ੋਰ ਹੁੰਦੇ ਆ ਨਾ ਜਿਹੜੇ, ਉਹ ਇਹ ਗਲਤ ਫੈਸਲਾ ਲੈ ਲੈਂਦੇ ਆ। ਪਰ ਮੈਂ ਕਹਿੰਦੀ ਵੀ ਆਪਾਂ ਨੂੰ ਕਮਜ਼ੋਰ ਨਹੀਂ ਬਣਨਾ ਚਾਹੀਦਾ, ਆਪਾਂ ਨੂੰ ਹਮੇਸ਼ਾ ਦਲੇਰ ਬਣਨਾ ਚਾਹੀਦਾ। ਤੇ ਬਸ ਮੇਰੀ ਇੰਨੀ ਕੁ ਹੈ ਨਾ ਆਪਦੀ ਸੋਚ ਹੈ ਹਨਾ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ। ਤੇ ਬੰਦੇ ਨੂੰ ਹਮੇਸ਼ਾ ਇਨਸਾਨ ਨੂੰ ਖੁਸ਼ ਰਹਿਣਾ ਚਾਹੀਦਾ ਖੁਸ਼ੀਆਂ ਚੋਂ। ਮੈਂ ਨਹੀਂ ਆਂਹਦੀ ਵੀ ਆਪਣੇ ਤੋਹਫਿਆਂ ਨਾਲ ਹਨਾ, ਮਹਿੰਗੇ ਕੱਪੜਿਆਂ ਨਾਲ ਤੇ ਵੀ ਉਹ ਉਹਨਾਂ 'ਚ ਹੀ ਖੁਸ਼ ਹੋਣ, ਆਪਾਂ ਨੂੰ ਉਹ ਚੀਜ਼ ਤੋਂ ਖੁਸ਼ੀ ਮਿਲਦੀ ਹੈ ਵੀ ਜੇ ਆਪਣੇ ਕੋਲ ਮਹਿੰਗੇ ਤੋਹਫੇ ਆ ਤਾਂ ਆਪਾਂ ਖੁਸ਼ ਹੋਵਾਂਗੇ। ਨਹੀਂ ਨਹੀਂ, ਇਹ ਗਲਤ ਚੀਜ਼ ਹੈ, ਇਹ ਸੋਚ ਬਹੁਤ ਗਲਤ ਹੈ। ਤੇ ਆਪਣੇ ਬੱਚਿਆਂ 'ਚੋਂ ਹੀ ਹਨਾ ਖੁਸ਼ੀਆਂ ਲੱਭਣੀਆਂ ਚਾਹੀਦੀਆਂ ਆਪਾਂ ਨੂੰ। ਤੇ ਉਹ ਜਦੋਂ ਆਪਾਂ ਬੱਚਿਆਂ 'ਚੋਂ ਖੁਸ਼ੀਆਂ ਲੱਭਣ ਲੱਗ ਜਾਂਦੇ, ਦਿਨ ਬਹੁਤ ਸੋਹਣੇ ਲੰਘਦੇ ਆ, ਬਹੁਤ ਜ਼ਿਆਦਾ ਸੋਹਣੇ ਦਿਨ ਲੰਘਣ ਲੱਗ ਜਾਂਦੇ ਆ। ਬਸ ਮੇਰੀ ਤਾਂ ਇੰਨੀ ਕੁ ਸੋਚ ਹੈ ਨਾ ਜਿਹੜੀ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ। ਤੇ ਦੁੱਖ ਹੁੰਦਾ ਹੈ ਨਾ ਦੁਨੀਆ ਤੋਂ ਜਾਣ ਨੂੰ, ਕਹਿੰਦੇ ਹੁੰਦੇ ਕਿਸੇ ਦਾ ਜੀਅ ਨਹੀਂ ਕਰਦਾ ਵੀ ਐਡੀ ਸੋਹਣੀ ਰੰਗਲੀ ਦੁਨੀਆ ਤੋਂ ਜੀ ਜਾਣ ਨੂੰ ਕਿਸੇ ਦਾ ਨਹੀਂ ਕਰਦਾ ਹੁੰਦਾ, ਭਾਵੇਂ ਦੀ ਕੋਈ ਜਮਾ ਵਿਰਧ ਹੈ। ਉਹ ਤਾਂ ਵੀਡੀਓ ਖਰਾਬ ਹੋਈ ਜਾਂਦੀ, ਹਟ ਜਾ ਫੇਰ ਖਲਾ ਲਈ ਬੁਲਬੁਲਾ।
ਠੀਕ ਹੈ।
ਤੇ ਭਾਵੇਂ ਕੋਈ ਬਿਰਧ ਹੈ ਨਾ, ਅੱਸੀ ਸਾਲ ਦਾ, ਨੱਬੇ ਸਾਲ ਦਾ, ਕੋਈ ਵੀ ਬੰਦਾ ਵਧੀਆ, ਪਰ ਕਹਿੰਦੇ ਹੁੰਦੇ ਦੁਨੀਆ ਤੋਂ ਜਾਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ। ਤੇ ਕਹਿੰਦੇ ਹੁੰਦੇ ਜੱਗ ਜਿਉਂਦਿਆਂ ਦੇ ਮੇਲੇ ਹੁੰਦੇ ਆ। ਤੇ ਜਦੋਂ ਬਜ਼ੁਰਗ ਹੋ ਜਾਂਦਾ ਬੰਦਾ ਹਨਾ, ਉਹ ਆਪਦੇ ਪੋਤੇ ਪੜੋਤਿਆਂ 'ਚ ਖੁਸ਼ੀਆਂ ਦੇਖਦਾ ਹਨਾ ਵੀ ਵਿਆਹ ਕਰਾਂਗੇ ਉਹਨਾਂ ਦੇ, ਆਪਾਂ ਕਿਵੇਂ ਕੰਮ ਧੰਦਾ ਕਰਦੇ ਜਾਂ ਕਿੱਡੇ ਕੁ ਸਿਆਣੇ ਨਿਕਲੇ ਮੇਰੇ ਪੋਤੇ ਪੜੋਤੀਆਂ, ਇਹ ਸੋਚ। ਤੇ ਤੇ ਬਾਕੀ ਮੈਂ ਕਹਿੰਦੀ ਹਾਂ ਵੀ ਕਦੇ ਵੀ ਇਹੋ ਜਿਹਾ ਜ਼ਿੰਦਗੀ ਨਹੀਂ ਖਤਮ ਕਰਨੀ ਚਾਹੀਦੀ ਬੰਦੇ ਨੂੰ। ਮੈਂ ਮੈਨੂੰ ਇਹ ਚੀਜ਼ ਵੀ ਬਹੁਤ ਗਲਤ ਲੱਗਦੀ ਹੈ ਵੀ ਜਿਉਣਾ ਚਾਹੀਦਾ ਹੈ ਨਾ ਜ਼ਿੰਦਗੀ ਜਿੰਨੀ ਵੀ ਵਾਹਿਗੁਰੂ ਨੇ ਦਿੱਤੀ। ਜਿੱਦੇ ਰੱਬ ਘਰੋਂ ਮੌਤ ਆ ਗਈ, ਉਹ ਚੀਜ਼ ਤੇ ਤਾਂ ਗੱਲ ਵੱਖਰੀ ਹੈ ਨਾ। ਉਹ ਤਾਂ ਵਾਹਿਗੁਰੂ ਨੇ ਕਹਿੰਦੇ ਹੁੰਦੇ, ਜਿਹੜੇ ਕਹਿੰਦੇ ਹੁੰਦੇ ਉਹ ਤਾਂ ਟਾਈਮ ਹੁੰਦਾ ਗਾ ਜਦੋਂ ਵੀ ਬੰਦੇ ਨੂੰ ਮੌਤ ਆਉਣੀ ਹੈ। ਪਰ ਵੀ ਮੇਰੀ ਥੋੜ੍ਹੀ ਜਿਹੀ ਇਹ ਸੋਚ ਹੈ ਵੀ ਆਪਦੀ ਆਪ ਕਦੇ ਵੀ ਗਲਤ ਸਟੈਪ ਨਹੀਂ ਚੱਕਣਾ ਚਾਹੀਦਾ ਅਤੇ ਬੱਚਿਆਂ ਨੂੰ ਕਦੇ ਵੀ ਇਕੱਲੇ ਨਹੀਂ ਛੱਡਣਾ ਚਾਹੀਦਾ, ਕਿਉਂਕਿ ਮਾਵਾਂ ਕਹਿੰਦੇ ਹੁੰਦੇ ਜਿਹੜੀ ਗੱਲ ਮਾਂ ਨਾਲ ਕਰ ਲਈ ਉਹ ਖੂਹ 'ਚ ਗੱਲ ਕਰ ਲਈ। ਅਤੇ ਉਹ ਕਦੇ ਗੱਲ ਜਿਹੜੀ ਮਾਂ ਦੇ ਢਿੱਡ 'ਚ ਆਪਾਂ ਗੱਲ ਪਾਤੀ ਨਾ ਵੀ ਆਪਦਾ ਦੁੱਖ ਸੁਣਾਤਾ ਮਾਂ ਨੂੰ, ਉਹ ਕਦੇ ਵੀ ਬਾਹਰ ਨਹੀਂ ਆਊਗੀ ਗੱਲ। ਅਤੇ ਹੋਰ ਆਪਾਂ ਭਾਵੇਂ ਦੀ ਕਿਸੇ ਨਾਲ ਗੱਲਾਂ ਬਾਤਾਂ ਕਰ ਲਈਏ, ਉਹ ਆਪਣੀ ਗੱਲ ਕਿਤੇ ਦੀ ਕਿਤੇ ਡਾਰ ਬਣ ਕੇ ਉੱਡ ਜੂਗੀ। ਅਤੇ ਇਸ ਕਰਕੇ ਮੇਰੀ ਇੰਨੀ ਕੁ ਸੋਚ ਹੈ ਹੈ ਨਾ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੀ।
ਤੇ ਤੁਹਾਨੂੰ ਮੇਰੀ ਹਨਾ ਗੱਲ ਵਧੀਆ ਲੱਗੀ। ਮੈਂ ਕੱਲ੍ਹ ਦੀ ਸੋਚ ਰਹੀ ਹਾਂ ਹਨਾ ਵੀ ਮੈਂ ਕਿਵੇਂ ਕਿਵੇਂ ਦੱਸਾਂ ਸਾਰਿਆਂ ਨੂੰ ਵੀ ਮੈਂ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਹਨਾ ਵੀ।
ਮੰਮਾ, ਆ ਸਬਜ਼ੀ ਕਿਹਦੀ ਬਣੀ ਆ?
ਹਾਂ ਪੁੱਤ, ਅੱਜ ਸ਼ਲਗਮ ਦੀ ਹੈ,
ਮੂਲੀ ਚੱਲ।
ਸ਼ਲਗਮ ਦੀ ਸਬਜ਼ੀ ਹੁੰਦੀ ਆ?
ਸੁੱਕੀ ਬਣਾ ਲੈਣੇ ਹੈ,
ਮੈਂ ਅਸੀਂ ਖਾਧੀ ਨਹੀਂ ਕਦੇ।
ਬਹੁਤ ਸਵਾਦ ਬਣਦੀ। ਲਓ ਜੀ, ਅੱਜ ਅਸੀਂ ਬਣਾਉਣੇ ਸ਼ਲਗਮ ਦੀ ਸਬਜ਼ੀ, ਥੋੜਾ ਜਿਹਾ ਪਾਣੀ ਪਾ ਕੇ ਸੁੱਕੀ ਦੇਸੀ।
ਮੈਂ ਟੇਸਟ ਕਰੂੰਗੀ ਸਿਰਫ, ਪਰ ਰੋਟੀ ਨਹੀਂ ਖਾਂਦੀ।
ਰੋਟੀ ਤੁਸੀਂ ਕਿੱਥੋਂ ਖਾਓ ਪੁੱਤ? ਪ੍ਰੀਤ ਨੇ ਦੋ ਕੁਲਚੇ ਖਾ ਲਏ, ਤੂੰ ਪੀਜ਼ਾ ਖਾ ਗਿਆ, ਤੇ ਰੋਟੀ ਦੀ ਭੁੱਖ ਕਿੱਥੋਂ ਲੱਗਣੀ ਹੈ? ਬਾਕੀ ਇੱਕ ਇੱਕ ਰੋਟੀ ਜ਼ਰੂਰ ਖਾ ਲਿਓ, ਸਬਜ਼ੀ ਵਧੀਆ ਲੱਗੀ ਦਾਲ ਤਾਂ ਖਾ ਲਿਓ ਰੱਜ ਕੇ। ਤੇ ਲਓ ਜੀ, ਸਬਜ਼ੀ ਆਪਣੀ ਦੋ ਚਾਰ ਸੀਟੀਆਂ 'ਚ ਜਾਊਗੀ ਬਣ। ਤੇ ਕੱਲ ਨੂੰ ਵੀ ਛੁੱਟੀ, ਜਸ਼ਨ ਹੋਰਾਂ ਨੂੰ ਅੱਜ ਵੀ ਛੁੱਟੀ ਸੀ, ਕੱਲ ਨੂੰ ਵੀ ਛੁੱਟੀ ਹੈ। ਤੇ ਬਸ ਹੁਣ ਕੇਰਾ ਫ੍ਰੀ ਹੈ ਇਹ ਦੋ ਦਿਨ, ਫਿਰ ਇਹ ਤੋਂ ਬਾਅਦ ਇਹਨਾਂ ਦਾ ਰਿਜ਼ਲਟ ਆਊਗਾ, ਰਿਜ਼ਲਟ ਲੈ ਕੇ ਆਵਾਂਗੇ। ਦੇਖੋ ਕਿਹੋ ਜਿਹੇ ਨੰਬਰ ਕਿਵੇਂ ਲੈਣਗੇ, ਨੰਬਰਾਂ ਦਾ ਪਤਾ ਲੱਗੂਗਾ। ਤੇ ਅੱਜ ਮੇਰੇ ਪੁੱਤ ਦਾ ਅੱਜ ਫੇਰ ਅਸੀਂ ਕੜੇ ਦਾ ਪੁੱਛ ਕੇ ਆਏ, ਕਹਿੰਦੇ ਕੱਲ ਨੂੰ ਬਣਾ ਕੇ ਰੈਡੀ ਕਰ ਦਾਂਗੇ। ਤੇ ਚਲੋ ਮੈਂ ਕਿਹਾ ਵੀ ਕੱਲ ਨੂੰ ਫਿਰ ਅਸੀਂ ਹਨਾ ਕੜਾ ਫੜ ਲਿਆਵਾਂਗੇ ਜਦੋਂ ਬਣਾ, ਵੈਸੇ ਤਾਂ ਉਹ ਕਹਿੰਦੇ ਬਣਾ ਰੱਖਿਆ, ਬਸ ਫੜ ਕੇ ਲਿਆਉਣ ਵਾਲੀ ਹੈ। ਤੇ ਚਲੋ ਕੱਲ ਨੂੰ ਕੜਾ ਆ ਜਾਊਗਾ ਜਸ਼ਨ ਦਾ ਨਾ। ਤੇ ਆਪਾਂ ਹਨਾ ਵੀ ਚਲੋ ਮਿਹਨਤ ਚੋਂ ਕੁਛ ਨਾ ਕੁਛ ਹਨਾ ਬੱਚਿਆਂ ਵਾਸਤੇ ਕਰ ਸਕੀਏ, ਕਿਉਂਕਿ ਮਾਂ ਦਾ ਦਿਲ ਹਮੇਸ਼ਾ ਆਪਦੇ ਬੱਚਿਆਂ ਲਈ ਧੜਕਦਾ ਤੇ ਸਾਫ਼ ਹੁੰਦਾ ਹਨਾ। ਕਿਉਂਕਿ ਵਿਆਹ ਤੋਂ ਬਾਅਦ ਮਾਂ ਇੱਕ ਹਨਾ ਵਾਈਫ ਹੈ ਜਿਹੜੀ, ਉਹਦੇ ਕੋਲ ਜ਼ਿਆਦਾ ਉਹਦਾ ਹਸਬੈਂਡ ਹੁੰਦਾ ਹੈ ਨਾ, ਜਿਹਦੇ ਨਾਲ ਉਹ ਦੁੱਖ ਸੁੱਖ ਕਰਦੀ ਹੈ, ਤੇ ਜਾਂ ਉਹਦੇ ਕੋਲੇ ਬੱਚੇ ਹੁੰਦੇ ਆ, ਹੋਰ ਕੋਈ ਨਹੀਂ ਹੁੰਦਾ। ਤੇ ਬਾਕੀ ਬੱਚੇ ਤਾਂ ਹਮੇਸ਼ਾ ਕਹਿੰਦੇ ਹੁੰਦੇ ਜਿਉਣ ਦੀ ਵਜ੍ਹਾ ਹੁੰਦੀ ਹੈ, ਤੇ ਜਦੋਂ ਵੱਡੇ ਹੋ ਜਾਂਦੇ ਬੱਚੇ ਹਨਾ, ਇੱਕ ਮਾਂ ਦਾ ਸਹਾਰਾ ਬਣਦੇ ਆ ਬਹੁਤ ਜ਼ਿਆਦਾ। ਤੇ ਕਿਤੇ ਜਾਣਾ ਨਾਲ ਜਾਣਾ, ਹੁਣ ਜਸ਼ਨ ਅੱਜ ਮੇਰੇ ਨਾਲ ਸਾਰੇ ਕਿਤੇ ਗਈ ਹਨਾ, ਮੈਨੂੰ ਸਹਾਰਾ ਜਿਹਾ ਲੱਗਿਆ ਇਹਦਾ ਵੀ ਇਕੱਲੇ ਬੰਦੇ ਨੂੰ ਐ ਔਖਾ ਜਿਹਾ ਹੋ ਜਾਂਦਾ। ਅਸੀਂ ਦੋਨੇ, ਮੈਂ ਤੇ ਜਸ਼ਨ ਹਨਾ, ਤੁਰੇ ਗਏ, ਨਾਲੇ ਗੱਲਾਂ ਮਾਰਦੀਆਂ ਗਈਆਂ ਦੋਨੇ ਮਾਵਾਂ ਧੀਆਂ। ਤੇ ਚਲੋ ਜੀ, ਫੇਰ ਮਿਲਦੇ ਆਪਾਂ। ਲਓ ਜੀ, ਸਬਜ਼ੀ ਆਪਾਂ ਬਣਾ ਲਈ ਸ਼ਲਗਮ ਦੀ, ਸੁੱਕੀ ਸਬਜ਼ੀ ਬਣਾਈ ਹੈ ਤੇ ਆਟਾ ਮੈਂ ਗੁੰਨਿਆ ਹੀ ਤੇ ਰੋਟੀ ਬਣਾਉਣੀ ਆ। ਹੁਣ ਆਪਾਂ ਦੁੱਧ ਵਗੈਰਾ ਗਰਮ ਕਰਕੇ ਸਾਂਭਤਾ। ਤੇ ਬਾਕੀ ਜੀ ਹਨਾ ਕੁਛ ਮੈਂ ਆਪਦੇ ਵਿਚਾਰ ਰੱਖੇ ਆ ਹਨਾ, ਜੋ ਕਿ ਮੈਨੂੰ ਐਂ ਲੱਗਦਾ ਮੈਂ ਆਪਦੀ ਜ਼ਿੰਦਗੀ 'ਚੋਂ ਅਜਮਾਏ ਹੋਏ ਆ ਸਾਰੇ ਵਿਚਾਰ, ਵੀ ਜੋ ਮੇਰੇ ਵਿਚਾਰ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੇ, ਮੈਂ ਜ਼ਿੰਦਗੀ 'ਚੋਂ ਇੱਕ ਇੱਕ ਮੇਰੇ ਨਾਲ ਸਭ ਬੀਤਿਆ ਹੋਇਆ ਹਨਾ। ਤੇ ਮੈਂ ਮਤਲਬ ਪਰ ਜਿੰਨੇ ਵੀ ਦੁੱਖ ਮੇਰੀ ਜ਼ਿੰਦਗੀ 'ਚ ਆਏ, ਪਹਿਲਾਂ ਆਏ, ਹੁਣ ਵੀ ਨੇ ਹੈਗੇ ਨੇ, ਮੈਂ ਪਰ ਉਹਨਾਂ ਦਾ ਡਟ ਕੇ ਮੁਕਾਬਲਾ ਕਰਿਆ ਹਨਾ, ਮੈਂ ਡਰੀ ਨਹੀਂ। ਤੇ ਮੈਂ ਆਪਦੇ ਦਿਲ ਦੀ ਕੱਲ੍ਹ ਦੀ ਮੈਂ ਗੱਲ ਇਹ ਆਪਦੇ ਦਿਲ ਦੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ। ਕੱਲ੍ਹ ਵੀ ਮੈਂ ਸੋਚਿਆ, ਮੈਂ ਕਿਹਾ ਪੰਜ ਛੇ ਕੁ ਮਿੰਟ ਦਾ ਬਲੌਗ ਪਾ ਦਿੰਦੀ ਹਾਂ, ਪਰ ਫਿਰ ਮੈਂ ਮੇਰੀ ਪਹੁੰਚ ਜਿਹੀ ਨਹੀਂ ਪਈ ਹਨਾ, ਕਿਉਂਕਿ ਜਦੋਂ ਆਪਾਂ ਇਹੋ ਜਿਹਾ ਕੁਛ ਦੇਖ ਲੈਂਦੇ ਹਾਂ ਤਾਂ ਇਨਸਾਨ ਨਾ ਅੰਦਰੋਂ ਟੁੱਟ ਜਾਂਦਾ ਹੈਗਾ। ਤੇ ਵੀ ਇਹ ਕੀ ਹੋ ਗਿਆ, ਇਹ ਹੋਣਾ ਨਹੀਂ ਚਾਹੀਦਾ ਸੀ। ਵੀ ਵਾਹਿਗੁਰੂ ਹਨਾ ਧੀਆਂ ਦਿੰਦਾ ਤੂੰ, ਧੀਆਂ ਦੇ ਕਰਮਾਂ 'ਚ ਦੁੱਖ ਕਾਹਤੋਂ ਲਿਖਦਾ ਹੁੰਦਾ ਤੂੰ, ਤੇ ਧੀਆਂ ਦੇ ਕਰਮਾਂ 'ਚ ਖੁਸ਼ੀਆਂ ਦਿਆ ਕਰ।
ਬਾਕੀ ਇੱਕ ਚੀਜ਼ ਐਂ ਹੁੰਦੀ, ਪੈਸਾ ਜ਼ਰੂਰੀ ਨਹੀਂ ਹੁੰਦਾ, ਖੁਸ਼ੀਆਂ ਹੋਣੀਆਂ ਚਾਹੀਦੀਆਂ ਹਨਾ। ਇਨਸਾਨ ਜਿਹੜਾ ਆਪਣਾ ਹਮਸਫਰ ਹੈ ਉਹ ਗਰੀਬ ਹੋ ਹੋਵੇ ਹਨਾ, ਕੋਈ ਚੱਕਰ ਵਾਲੀ ਗੱਲ ਨਹੀਂ, ਪੈਸਾ ਨਾ ਹੋਵੇ ਨਹੀਂ ਹੁੰਦਾ, ਪਰ ਹਮੇਸ਼ਾ ਕਦਰ ਕਰਨ ਵਾਲਾ, ਫਿਕਰ ਕਰਨ ਵਾਲਾ ਤੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਵਾਲਾ ਹੋਵੇ। ਤੇ ਇਹ ਸਾਰੀ ਜਿਹੜੀ ਮੈਂ ਗੱਲ ਸ਼ੇਅਰ ਕੀਤੀ ਹੈ, ਮੈਂ ਆਪਦੇ ਦਿਲ ਦੀ ਗੱਲ ਸ਼ੇਅਰ ਕੀਤੀ ਹੈ, ਕਿਉਂਕਿ ਜੋ ਮੇਰੇ ਨਾਲ ਬੀਤੀਆਂ ਹਨਾ, ਮੈਂ ਉਹ ਦਸ ਕੁ ਮਿੰਟਾਂ ਦੀ ਵੀਡੀਓ 'ਚ ਤੁਹਾਡੇ ਨਾਲ ਹਨਾ ਸਾਰੀ ਗੱਲ ਦੱਸੀ। ਤੇ ਬਾਕੀ ਜੀ ਹਨਾ ਵਾਹਿਗੁਰੂ ਦੀ ਕਿਰਪਾ ਨਾਲ ਹਨਾ ਤੇ ਆਪਣੀ ਪੇਮੈਂਟ ਦੂਜੀ ਆ ਗਈ, ਤੇ ਜਸ਼ਨੇ ਦਾ ਕੜਾ ਲਿਆਉਣਾ ਸੀ ਫੜਨ ਵਾਲਾ, ਉਹ ਵੀ ਹੁਣ ਬਸ ਆ ਜਾਊਗਾ ਕੱਲ੍ਹ ਨੂੰ ਹਨਾ, ਜ਼ਰੂਰੀ ਸੀ। ਤੇ ਤੇ ਬਾਕੀ ਜੀ ਹਨਾ ਰੋਟੀ ਪਾਣੀ ਬਣਾ ਕੇ ਹੁਣ ਖਾਂਦੇ ਹਾਂ, ਕਿਉਂਕਿ ਟਾਈਮ ਕਾਫੀ ਹੋ ਗਿਆ, ਠੰਡ ਹੋ ਗਈ ਹੁਣ, ਤੇ ਰੋਟੀ ਰੂਟੀ ਬਣਾ ਕੇ ਪੈ ਜਾਂਦੇ ਖਾ ਕੇ ਰੋਟੀ। ਤੇ ਅੱਜ ਤਾਂ ਮੈਂ ਬਹੁਤ ਖੁਸ਼ ਹਾਂ ਹਨਾ, ਅੱਜ ਵੀ ਵਾਹਿਗੁਰੂ ਹਨਾ ਮੈਂ ਮਿਹਨਤ ਕਰੀ ਹਨਾ, ਤੁਸੀਂ ਚੈਨਲ ਨਾਲ ਸਪੋਰਟ ਕਰਿਆ ਸਾਰੇ ਭੈਣ ਭਰਾਵਾਂ ਨੇ, thank you ਜੀ, ਧੰਨਵਾਦ ਤੁਹਾਡਾ। ਬਸ ਆਈਂ ਸਪੋਰਟ ਬਣਾਈ ਰੱਖਿਓ। ਹੁਣ ਬਸ ਮੇਰੀ ਵੱਡੀ ਧੀ ਦਾ ਰਹਿ ਗਿਆ ਹਨਾ ਕੜਾ ਕਰਾਉਣ ਵਾਲਾ, ਥੋੜ੍ਹਾ ਜਿਹਾ ਦੱਬ ਕੇ ਹੋਰ ਸਪੋਰਟ ਕਰ ਦਿਓ, ਤੇ ਫਿਰ ਆਪਾਂ ਹਨਾ ਪ੍ਰੀਤ ਦਾ ਵੀ ਕੜਾ ਬਣਾ ਦਈਏ, ਕਿਉਂਕਿ ਬੱਚਾ ਐਂ ਸੋਚਦਾ ਨਾ, ਜਦੋਂ ਦੋ ਬੱਚੇ ਘਰੇ ਹੁੰਦੇ ਐ ਹੋ ਜਾਂਦਾ ਨਾ ਵੀ ਸਾਡੇ 'ਚ ਫਰਕ ਰੱਖਿਆ ਜਾਂਦਾ ਹਨਾ, ਵੀ ਇਹ ਛੋਟੀ ਹੈ ਪਤਾ ਨਹੀਂ ਇਹਨੂੰ ਜ਼ਿਆਦਾ ਪਿਆਰ ਕਰਦੀ ਮੰਮੀ ਹਨਾ, ਮੈਨੂੰ ਨਹੀਂ ਪਿਆਰ ਕਰਦੀ। ਤੇ ਇਹ ਥੋੜ੍ਹੀ ਜਿਹੀ ਹੋ ਜਾਂਦੀ ਬੱਚੇ ਦੇ ਅੰਦਰ ਸੋਚ ਹੋ ਜਾਂਦੀ, ਕਹਿ ਕੇ ਨਹੀਂ ਸੁਣਾਉਂਦਾ ਬੱਚਾ, ਥੋੜ੍ਹਾ ਜਿਹਾ ਹੋ ਜਾਂਦਾ ਹੈਗਾ। ਤੇ ਚਲੋ ਜੀ ਹਨਾ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਹਨਾ। ਤੇ ਬਾਕੀ ਸਾਰੇ ਭੈਣ ਭਰਾ ਜ਼ਰੂਰ ਵਧਾਈਆਂ ਦਿਓ ਹਨਾ ਵੀ ਆਪਣੀ ਪੇਮੈਂਟ ਆ ਗਈ ਤੇ ਆਪਣੀ ਹਨਾ ਸਹੀ ਅਰਥ ਲੱਗੀ ਹੈ, ਚੰਗੇ ਥਾਂ ਲੱਗ ਜੂਗੀ ਪੇਮੈਂਟ। ਤੇ ਬਾਕੀ ਜੀ ਹਨਾ ਤੇ ਜਸ਼ਨ ਹੁਣ ਤਾਂ ਆਇਆ ਨਹੀਂ, ਜਸ਼ਨ ਆ ਜਾ। ਤੇ ਬਸ ਬੀਬੀ ਵੀ ਪੈ ਗਈ ਬਿਸਤਰੇ 'ਚ, ਤੇ ਸ਼ਾਰਟ ਲਏ ਨਹੀਂ ਗਏ ਹਨਾ, ਉਦੋਂ ਮੇਰੇ ਕੋਲ ਫੋਨ ਆਈ ਜਾਂਦਾ, ਸਬਜ਼ੀ ਵਗੈਰਾ ਬੀਬੀ ਨੇ ਚੀਰਤੀ ਸੀ। ਤੇ ਚਲੋ ਜੀ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਪਲੀਜ਼ ਐਡ ਨੂੰ ਵਾਚ ਕਰ ਲਿਆ ਕਰੋ ਫੁੱਲ, ਤੇ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ। ਤੇ ਲਓ ਜੀ ਜਸ਼ਨ ਤਾਂ ਅੱਜ ਆਪਣਾ ਪੀਜ਼ਾ ਪੂਜਾ ਖਾ ਕੇ ਪੂਰਾ ਖੁਸ਼ ਹੈ, ਬਾਗੋ ਬਾਗ ਹੈ ਹਨਾ। ਜਵਾਕਾਂ ਦੇ ਵੀ ਆਪਾਂ ਮਨ ਦੀ ਹਨਾ, ਚਲੋ ਬੱਚੇ ਖੁਸ਼ ਚਾਹੀਦੇ, ਕਹਿੰਦੇ ਹੁੰਦੇ ਬੱਚੇ ਖੁਸ਼ ਰੱਬ ਖੁਸ਼, ਮਨਪ੍ਰੀਤ ਭੈਣ ਦੇ ਕਹਿਣ ਵਾਂਗੂ।
ਕਮੈਂਟ ਤੇ ਦੱਸਿਓ ਕਿ ਪੀਜ਼ਾ ਦਾ ਵਰਜਨ ਓਨੀਅਨ ਕੀ ਕੀ ਮਤਲਬ ਹੁੰਦਾ ਉਹਦਾ।
ਹਾਂਜੀ ਜ਼ਰੂਰ ਦੱਸਿਓ। ਤੇ ਚਲੋ ਜੀ ਬੱਚੇ ਖੁਸ਼ ਹੋ ਗਏ ਹਨਾ, ਇੰਨੇ ਨਾਲ ਦੋ ਸੌ ਰੁਪਏ ਨਾਲ ਬੱਚੇ ਬਾਗੋ ਬਾਗ ਹੋ ਗਏ, ਤੇ ਛੋਟੀਆਂ ਛੋਟੀਆਂ ਖੁਸ਼ੀਆਂ ਨਾਲ ਘਰੇ ਖੁਸ਼ੀਆਂ ਆਉਂਦੀਆਂ ਨੇ। ਤੇ ਚਲੋ ਜੀ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਪਲੀਜ਼ ਫੁੱਲ ਵਾਚ ਕਰ ਲਿਆ ਕਰੋ। ਤੇ ਜਿਹੜੇ ਭੈਣ ਭਰਾ ਨਵੇਂ ਆਉਂਦੇ ਆ ਤੇ ਉਹ ਚੈਨਲ ਨੂੰ ਹਨਾ ਸਬਸਕ੍ਰਾਈਬ ਕਰ ਲਿਆ ਕਰੋ ਤੇ ਫੁੱਲ ਵਾਚ ਕਰ ਲਿਆ ਕਰੋ ਜੀ ਵੀਡੀਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਨਾਲ
ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਏ ਬਾਏ ਜੀ।